ਸਕਦੇ ਹਾਂ।
ਆਪਾਂ ਇਹਨਾਂ ਨਾਲ ਮੀਟਿੰਗ ਕਰ ਲਾਂਗੇ,
ਇੱਕ ਵਾਰ ਮੋਰੇ ਭਗਵੰਤ ਮਾਨ ਨੇ ਇਹ ਕਹਿੰਦਾ ਵੀ ਜਿਹੜੇ ਟੀਚਰ ਪੱਕੇ ਕੀਤੇ ਆ ਤੇਈ ਹਜ਼ਾਰ ਜਾਂ ਗਿਆਰਾਂ ਹਜ਼ਾਰ ਦੇ, ਕੀ ਉਹ ਗਿਆਰਾਂ ਤੇਈ ਹਜ਼ਾਰ ਗਿਆਰਾਂ ਹੋ ਜਾਊਗਾ?
ਲੇਕਿਨ ਬਾਅਦ ਵਿੱਚ ਹੁੰਦਾ ਕੀ ਆ, ਜਦੋਂ ਹਫ਼ਤੇ ਬਾਅਦ ਆਪਾਂ
ਤੁਹਾਡਾ ਕੀ ਆਸ ਆ?
ਨਹੀਂ, ਸਾਨੂੰ ਹਲੇ ਤੱਕ ਫਿਲਹਾਲ ਦਾ ਸੀਐਮ ਸਾਹਿਬ ਤੋਂ ਕੋਈ ਆਸ ਨਹੀਂ ਰਹੀ ਗੱਲ ਟੀਚਰਾਂ ਦੀ ਪੱਕੇ ਕਰਨ ਦੀ, ਜੋ ਕਿ ਟੀਚਰਾਂ ਨੂੰ ਪੱਕੇ ਨਹੀਂ ਕੀਤਾ ਗਿਆ, ਸਿਰਫ ਇੱਕ ਸ਼ੋਸ਼ਾ ਕੱਢਿਆ ਗਿਆ ਕਿ ਉਹ ਅਠਵੰਜਾ ਸਾਲ ਦੀ ਉਮਰ ਤੱਕ ਜੌਬ ਕਰ ਸਕਣਗੇ, ਉਸ ਤੋਂ ਬਾਅਦ ਉਹਨਾਂ ਨੂੰ ਕੋਈ ਡੀਏਪੀਏ ਨਹੀਂ, ਅਸੀਂ ਉਸ ਨੂੰ ਰੈਗੂਲਰ ਹੋਣਾ ਨਹੀਂ, ਅਸੀਂ ਆਪਣੇ ਵਿਭਾਗ ਨੂੰ ਬਚਾਉਣਾ ਚਾਹੁੰਦੇ ਹਾਂ।
ਇਹਨਾਂ ਦੇ ਦੱਸੇ ਹੋਏ ਸਥਾਨ ਤੇ ਆਪਾਂ ਪਹੁੰਚਦੇ ਆ ਤਾਂ ਸਾਡੇ ਜਿਹੜੇ ਆਗੂ ਨੇ ਉਹਨਾਂ ਨੂੰ ਨਾਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ।
ਭੈਣ ਜਿਹੜੇ ਹਜ਼ਾਰਾਂ ਮੁਲਾਜ਼ਮ ਇੱਥੇ ਇਕੱਠੇ ਹੋਏ ਨੇ ਮੋਹਾਲੀ ਦੇ ਵਿੱਚ, ਕੀ ਕਾਰਨ ਬਣਿਆ?
ਆਪਣੀਆਂ ਹੱਕੀ ਮੰਗਾਂ ਲਈ ਲੜਦੇ ਆ
ਇਹ ਜਿਹੜੇ ਇੱਥੇ ਹਜ਼ਾਰਾਂ ਮੁਲਾਜ਼ਮ ਇਕੱਠੇ ਹੋਏ ਨੇ, ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਸੱਦੇ ਤੇ ਇਕੱਠੇ ਹੋਏ ਨੇ, ਜੋ ਕਿ ਕੱਚੇ ਮੁਲਾਜ਼ਮ ਨੇ, ਜੋ ਕਿ ਪਿਛਲੀਆਂ ਸਰਕਾਰਾਂ ਤੋਂ ਲੈ ਕੇ, ਕੈਪਟਨ ਸਰਕਾਰ ਤੋਂ ਲੈ ਕੇ, ਬਾਦਲ ਸਰਕਾਰ ਤੋਂ ਲੈ ਕੇ ਆਪਣੇ ਰੁਜ਼ਗਾਰ ਨੂੰ ਪੱਕਾ ਕਰਾਉਣ ਦੀਆਂ ਮੰਗਾਂ ਨੂੰ ਲੈ ਕੇ ਅੱਜ ਇਹ ਸੀਐਮ ਸਾਹਿਬ, ਜੋ ਕਿ ਸਾਨੂੰ ਉੱਨੀ ਵਾਰ ਲਿਖਤੀ ਮੀਟਿੰਗਾਂ ਦੇ ਕੇ ਮੁੱਕਰ ਚੁੱਕੇ ਨੇ, ਦੁਬਾਰਾ ਅੱਜ ਇਹ ਵੀਹਵੀਂ ਵਾਰ ਉਹਨਾਂ ਨੂੰ ਇੱਥੇ ਬਜਟ ਸੈਸ਼ਨ ਦੇ ਪਹਿਲੇ ਦਿਨ ਇੱਥੇ ਆ ਕੇ ਆਪਣੀਆਂ ਮੰਗਾਂ ਮਨਵਾਉਣ ਇੱਥੇ ਪਹੁੰਚੇ ਨੇ ਅੱਜ।
ਜਾਂ ਰੋਸ ਵਜੋਂ ਇਕੱਠੇ ਹੁੰਦੇ ਆ, ਤਾਂ ਇਹਨਾਂ ਨੂੰ ਰੋਕਣ ਲਈ ਵੱਖੋ ਵੱਖ ਢੰਗ ਅਪਣਾਏ ਜਾਂਦੇ ਆ। ਕਦੇ ਮੀਟਿੰਗਾਂ ਜੋ ਕਿ ਇਹਨਾਂ ਨੂੰ ਪਹਿਲਾਂ ਤੈਅ ਕਰ ਲੈਣੀਆਂ ਚਾਹੀਦੀਆਂ ਨੇ।
ਤੇ ਮੁੱਖ ਮੰਗ ਹੈ ਕੀ ਹੈ ਜੀ?
ਜਦੋਂ ਕਿਸੇ ਵੀ ਮੋਰਚੇ ਨੂੰ ਇਹਨਾਂ ਨੇ ਫੇਲ ਕਰਨਾ ਹੁੰਦਾ
ਮੁੱਖ ਮੰਗ ਸਾਨੂੰ ਵਿਭਾਗ 'ਚ ਲਿਆ ਕੇ ਰੈਗੂਲਰ ਕਰਨ ਦੀ ਹੈ।
ਤਾਂ ਐਨ ਮੌਕੇ ਤੇ ਆ ਕੇ ਆਪਣੇ ਪ੍ਰਸ਼ਾਸਨ ਨੂੰ ਅੱਗੇ ਕਰਕੇ,
ਇੱਕ ਪਾਸੇ ਮੁੱਖ ਮੰਤਰੀ ਇਹ ਕਹਿਣਾ ਵੀ ਮੈਂ ਕੱਚੇ ਮੁਲਾਜ਼ਮ ਪੱਕੇ ਕਰੂੰਗਾ, ਕਈ ਵਾਰ ਕਹਿ ਚੁੱਕਿਆ ਮੀਟਿੰਗਾਂ ਕੋਈ ਹੋਏ ਨੇ, ਕੀ ਆਸ ਹੈ ਉਹਨਾਂ ਤੋਂ ਆਪਾਂ ਨੂੰ ਕੋਈ?
ਨਹੀਂ, ਅਸੀਂ ਪੁੱਛਣਾ ਚਾਹੁੰਦੇ ਹਾਂ ਸੀਐਮ ਸਾਹਿਬ ਨੂੰ, ਇਸੇ ਕਰਕੇ ਅਸੀਂ ਅੱਜ ਉਹਨਾਂ ਦੇ ਦਰਵਾਜ਼ੇ ਤੱਕ ਪਹੁੰਚੇ ਹਾਂ ਕਿ ਉਹ ਕਹਿੰਦੇ ਨੇ ਇੰਨੇ ਮੁਲਾਜ਼ਮ ਪੱਕੇ ਹੋ ਗਏ, ਪਰ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਜਿਹੜੇ ਸੜਕਾਂ ਤੇ ਬੈਠੇ ਨੇ ਇਹ ਕਿੱਥੋਂ, ਇਹ ਪਾਕਿਸਤਾਨ ਦੀ ਕੰਧ ਟੱਪ ਕੇ ਤਾਂ ਆਏ ਨਹੀਂ, ਇਹ ਵੀ ਪੰਜਾਬ ਦੇ ਮੁਲਾਜ਼ਮ ਨੇ।
ਡੀਸੀ ਨੂੰ ਅੱਗੇ ਕਰਕੇ ਪੱਤਰ ਜਾਰੀ ਕਰਵਾ ਦਿੰਦੇ ਨੇ ਕਿ ਫਲਾਂ ਦਿਨ ਤੁਹਾਡੀ ਮੀਟਿੰਗ ਹੋਊਗੀ, ਅਸੀਂ ਜ਼ਿੰਮੇਵਾਰੀ ਲੈਂਦੇ ਆ।
ਜੇ ਪੱਕੇ ਹੋ ਗਏ ਤਾਂ ਉਹ ਸਾਨੂੰ ਦੱਸਣ ਕਿਹੜੇ ਮੁਲਾਜ਼ਮ ਪੱਕੇ ਹੋਏ ਨੇ।
ਪ੍ਰਸ਼ਾਸਨ ਨੂੰ ਉਹਦੇ ਵਿੱਚ
ਪਰ ਸਾਨੂੰ ਸੀਐਮ ਵੱਲੋਂ ਉੱਨੀ ਵਾਰ ਲਿਖਤੀ ਮੀਟਿੰਗਾਂ ਦੇ ਕੇ ਜੋ ਸਾਡੇ ਨਾਲ ਮੀਟਿੰਗ ਨਹੀਂ ਕਰ ਸਕਦੇ, ਉਹਨਾਂ ਤੋਂ ਅਸੀਂ ਪੱਕੇ ਦੀ ਉਮੀਦ ਕੀ ਕਰ ਸਕਦੇ ਹਾਂ?
ਮੂਹਰੇ ਖੜਾ ਕਰ ਦਿੰਦੇ ਨੇ ਕਿ ਤੁਸੀਂ ਜ਼ਿੰਮੇਵਾਰੀ ਲੈ ਲਓ, ਆਪਾਂ ਇਹਨਾਂ ਨਾਲ ਮੀਟਿੰਗ ਕਰ ਲਾਂਗੇ,
ਇੱਕ ਵਾਰ ਮੋਰੇ ਭਗਵੰਤ ਮਾਨ ਨੇ ਇਹ ਕਹਿੰਦਾ ਵੀ ਜਿਹੜੇ ਟੀਚਰ ਪੱਕੇ ਕੀਤੇ ਆ ਤੇਈ ਹਜ਼ਾਰ ਜਾਂ ਗਿਆਰਾਂ ਹਜ਼ਾਰ ਦੇ, ਕੀ ਉਹ ਗਿਆਰਾਂ ਤੇਈ ਹਜ਼ਾਰ ਗਿਆਰਾਂ ਹੋ ਜਾਊਗਾ?
ਲੇਕਿਨ ਬਾਅਦ ਵਿੱਚ ਹੁੰਦਾ ਕੀ ਆ, ਜਦੋਂ ਹਫ਼ਤੇ ਬਾਅਦ ਆਪਾਂ
ਤੁਹਾਡਾ ਕੀ ਆਸ ਆ?
ਨਹੀਂ, ਸਾਨੂੰ ਹਲੇ ਤੱਕ ਫਿਲਹਾਲ ਦਾ ਸੀਐਮ ਸਾਹਿਬ ਤੋਂ ਕੋਈ ਆਸ ਨਹੀਂ ਰਹੀ ਗੱਲ ਟੀਚਰਾਂ ਦੀ ਪੱਕੇ ਕਰਨ ਦੀ, ਜੋ ਕਿ ਟੀਚਰਾਂ ਨੂੰ ਪੱਕੇ ਨਹੀਂ ਕੀਤਾ ਗਿਆ, ਸਿਰਫ ਇੱਕ ਸ਼ੋਸ਼ਾ ਕੱਢਿਆ ਗਿਆ ਕਿ ਉਹ ਅਠਵੰਜਾ ਸਾਲ ਦੀ ਉਮਰ ਤੱਕ ਜੌਬ ਕਰ ਸਕਣਗੇ, ਉਸ ਤੋਂ ਬਾਅਦ ਉਹਨਾਂ ਨੂੰ ਕੋਈ ਡੀਏਪੀਏ ਨਹੀਂ, ਅਸੀਂ ਉਸ ਨੂੰ ਰੈਗੂਲਰ ਹੋਣਾ ਨਹੀਂ, ਅਸੀਂ ਆਪਣੇ ਵਿਭਾਗ ਨੂੰ ਬਚਾਉਣਾ ਚਾਹੁੰਦੇ ਹਾਂ ਔਰ ਰੈਗੂਲਰ ਹੋਣਾ ਚਾਹੁੰਦੇ ਹਾਂ।
ਇਹਨਾਂ ਦੇ ਦੱਸੇ ਹੋਏ ਸਥਾਨ ਤੇ ਆਪਾਂ ਪਹੁੰਚਦੇ ਆ ਤਾਂ ਸਾਡੇ ਜਿਹੜੇ ਆਗੂ ਨੇ ਉਹਨਾਂ ਨੂੰ ਨਾਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਕਿ ਅੱਜ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।